ਤੁਸੀਂ ਨਾ ਆਪਣੀ ਥੋੜੀ ਜਿਹੀ ਨਾ ਪਰਿਭਾਸ਼ਾ ਨੂੰ ਚੇਂਜ ਕਰੋ,
ਤੁਸੀਂ ਪੁਲਿਸ ਦੇ ਗੁੰਡੇ ਗੱਲਾਂ ਕਰਦੇ।
ਮੇਰੀ ਪਰਿਭਾਸ਼ਾ ਬਿਲਕੁਲ ਠੀਕ ਹੈ, ਮੇਰੀ ਪਰਿਭਾਸ਼ਾ ਬਿਲਕੁਲ ਠੀਕ ਆ।
ਠੀਕ ਹੈ ਨਾ? ਆਪਣੀ ਪਰਿਭਾਸ਼ਾ ਚੇਂਜ ਕਰੋ। ਉਹ ਨਾ ਹੋ ਕੇ ਮੇਰੀ ਡਿਊਟੀ ਚ ਰੁਕਾਵਟ ਪਾਉਣ ਦਾ ਤੁਹਾਨੂੰ ਕੋਈ ਹੋਰ ਅੰਖ ਮਿਲਦਾ ਭੁਗਤਣਾ ਪਵੇ।
ਤੁਹਾਨੂੰ ਇੰਨਾ ਪਤਾ, ਮੇਰੇ ਦੇ ਅੱਗੇ ਇੱਕ ਝੂਠਾ ਪਰਚਾ ਕੀਤਾ ਸੀ।
ਮੈਨੂੰ ਪਤਾ, ਮੈਂ ਜਾਣਦਾ ਤੁਹਾਨੂੰ, ਮੈਂ ਜਾਣਦਾ ਵਾਂ, ਤਾਂ ਮੈਨੂੰ ਤੁਸੀਂ ਡਰਾ ਨਹੀਂ ਸਕਦੇ।
ਹਾਂ, ਫਿਰ ਜਾਣਦੇ ਜੇ ਤਾਂ ਮੈਂ ਵੀ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਜੇ। ਤੋ ਸਾਹਿਬ, ਤਾਲਾ ਕਿਵੇਂ ਵੱਜਾ ਜਿਹੜਾ ਕੋਠੀ ਨੂੰ ਵੱਜਾ ਆ, ਉਹ ਜਿਹਦੀ ਸਾਰਾ ਸਮਾਨ ਬੈਂਕ ਨੇ ਚੋਰੀ ਕਰਕੇ ਖੜਿਆ ਸੀ, ਜਿਹਦੀ ਦਰਖਾਸਤ ਤੁਹਾਡੇ ਕੋਲ ਚੱਲਣ ਦੀ ਆ 20 ਤਰੀਕ ਦੀ?
ਕਿਹੜਾ ਜੀ? ਦਰਖਾਸਤ ਚੱਲਣ ਡਈ ਹੈ ਨਾ,
ਹਾਂਜੀ, ਤਾਲਾ ਕਿਹਨੇ ਮਾਰਿਆ ਉਹ?
ਜਿਹੜਾ ਸਾਡੇ ਕੋਲ ਦਰਖਾਸਤ ਆਈ ਹੈ, ਠੀਕ ਹੈ ਨਾ, ਮੈਂ ਮੌਕਾ ਵੇਖਣ ਗਿਆ।
ਹਾਂਜੀ। ਹਾਂਜੀ।
ਮੌਕੇ ਦੇ ਮੁਤਾਬਕ ਬੈਂਕ ਮੌਕੇ ਦੇ ਮੁਤਾਬਕ ਮੇਰੀ ਗੱਲ ਸੁਣੋ।
ਮੌਕੇ ਤੇ ਤੁਸੀਂ ਕੰਪਲੇਂਟਰ ਨੂੰ ਨਾਲ ਸੱਦਿਆ? ਮੌਕੇ ਤੇ ਕੰਪਲੇਂਟਡ ਹਾਜ਼ਰ ਸੀ ਜਿਨ੍ਹਾਂ ਦੇ ਸਮਾਨ ਸਾਰਾ ਚੋਰੀ ਕੀਤਾ ਬੈਂਕ ਨੇ ਉਥੋਂ?
ਕਿਹੜਾ ਕੰਪਲੇਂਟ? ਮੈਨੂੰ ਤਾਂ ਪਤਾ ਨਹੀਂ ਸਮਾਨ ਜੇ ਚੋਰੀ ਹੋਇਆ ਕਿ ਨਹੀਂ ਹੋਇਆ।
ਤੁਹਾਡੇ ਕੋਲ ਦਰਖਾਸਤ ਆ, ਤੁਹਾਨੂੰ ਦੱਸਿਆ ਨਹੀਂ? ਕਿਉਂ ਗੁਰਜੀਤ ਸਿੰਘ ਜੀ, ਤੁਸੀਂ ਦੱਸਿਆ ਨਹੀਂ ਇਹਨਾਂ ਨੂੰ?
ਅਸੀਂ ਉਹ ਅਸੀਂ ਦਰਖਾਸਤ ਦੀ ਤਸਦੀਕ
ਸਾਰਾ ਪਤਾ
ਹਾਂਜੀ,
ਕਰਦੇ ਆ।
ਠੀਕ ਹੈ ਨਾ? ਇਹਨਾਂ ਦੇ ਤਾਲੇ ਤੋੜਨ ਦਾ ਅਧਿਕਾਰ ਕਿਹਨੂੰ ਹੈਗਾ?
ਤੁਸੀਂ ਦੱਸਿਆ ਉਹਨਾਂ ਨੂੰ? ਮੈਂ ਤਾਲੇ ਤੋੜਨ ਦਾ ਅਧਿਕਾਰ ਉਹ ਤੇ ਕਹਿੰਦੀ, ਉਹ ਤਾਂ ਬੈਂਕ ਨੇ ਤੋੜਿਆ।
ਸੀਲਾਂ ਤੋੜਦਾ ਸਾਰੇ ਵੈਰੀਫਾਈ ਕਰ
ਤੁਸੀਂ ਨਾ
ਉਹ ਤਾਂ ਬੈਂਕ ਨੇ ਤੋੜੀਆਂ ਵਾ।
ਰਹੇ। ਉਹ ਬੈਂਕ ਨੇ ਨਹੀਂ ਤੋੜੀਆਂ,
ਕਿੰਨੇ ਤੋੜੀਆਂ, ਕਿੰਨੇ
ਉਹ
ਅਸੀਂ ਕਰ ਰਹੇ ਹਾਂ।
ਤੋੜੀਆਂ?
ਬੈਂਕ ਨਹੀਂ ਤੋੜੀਆਂ, ਚੋਰੀ ਸਮਾਨ ਉਹਨਾਂ ਨੇ ਜਦੋਂ ਕਰਕੇ ਖੜਿਆ ਤੇ ਉੱਥੇ ਲਾ ਉਹਨਾਂ ਨੇ ਤੋੜੀਆਂ ਵਾ।
ਦੇਖੋ, ਉਹ ਸੁਣੋ ਜੀ ਮੇਰੀ ਗੱਲ, ਸੁਣੋ ਜੀ ਮੇਰੀ ਗੱਲ, ਬੈਂਕ ਨੇ ਤੋੜੀਆਂ, ਕਿੰਨੇ ਤੋੜੀਆਂ, ਇਸੇ ਗੱਲ ਦੇ ਵਾਸਤੇ ਤਸਦੀਕ ਕਰਨ ਲੱਗੇ ਆ, ਬਿਆਨ ਲਿਖਣ ਲੱਗਾ।
ਹਾਂਜੀ। ਹਾਂਜੀ, ਕਿਹਨਾਂ ਦਾ?
ਠੀਕ ਹੈ ਨਾ? ਬਿਆਨ ਲਿਖਣ ਲੱਗਾ ਬੈਂਕ ਦਾ। ਬੈਂਕ ਦਾ।
ਕਾਹਦਾ?
ਸਾਦਾ ਲਿਖਣਾ ਜੋ ਦਰਖਾਸਤ ਆਈ ਉਹਦੀ ਉਹ ਲੱਗੇ।
ਹਾਂਜੀ, ਮੈਂ ਉਹੀ ਪੁੱਛਣ ਲੱਗੀ ਹਾਂ।
ਤੁਸੀਂ ਤਮੀਜ਼ ਨਾਲ ਆਪਣੀ ਗੱਲ ਕਰੋ।
ਮੈਂ ਤਮੀਜ਼ ਨਹੀਂ ਕਰਨ ਦੀ ਸਰ, ਮੈਂ ਤਾਂਹੀਓ ਵੀਡੀਓ ਸ਼ੂਟ ਕਰਨ ਦੀ ਆ।
ਬਸ ਠੀਕ ਆ, ਫਿਰ ਤੁਸੀਂ ਵੀਡੀਓ ਨਹੀਂ ਇੱਥੇ ਬਣਾ ਸਕਦੇ, ਪਰ ਮੈਂ ਤੁਹਾਨੂੰ, ਤੁਸੀਂ ਜੇ ਵਕੀਲ ਹੋ ਨਾ, ਤੁਸੀਂ ਵਕੀਲ ਹੋ, ਵਕੀਲਾਂ ਵਾਲੀ ਗੱਲ ਕਰੋ।
ਸਰ, ਤੁਸੀਂ ਵੀਡੀਓ ਬਣਾ ਰਹੇ ਜੇ, ਮੈਂ ਵੀ ਬਣਾ ਸਕਦੀ ਹਾਂ। ਮੈਂ ਵਕੀਲਾਂ ਵਾਲੀ ਗੱਲ ਕਰਨ
ਬਸ ਠੀਕ ਆ, ਤੁਸੀਂ
ਤੁਸੀਂ
ਦੀ ਆ।
ਆਪਣਾ ਪੱਖ ਦੱਸੋ ਜੀ।
ਕੋਰਟ 'ਚ ਕਰੋ ਜਿਹੜੀ ਗੱਲ ਹੈਗੀ, ਇਹਦੇ ਨਾਲ ਕਰੋ ਕੋਰਟ 'ਚ, ਕੋਰਟ 'ਚ ਕਰੋ ਜਿਹੜੀ ਕਰਨੀ ਹੈ,
ਹਾਂਜੀ,
ਕੋਰਟ 'ਚ ਕਰੋ ਜਾ ਕੇ।
ਕਰੋ ਜਵਾਬ ਦਿਓ ਉਹਨਾਂ ਨੂੰ।
ਤੇ ਸਰ ਤੁਸੀਂ ਕੋਰਟ ਦੇ ਆਰਡਰ ਲੈ ਕੇ ਆਏ ਸੀਗੇ ਕੋਈ ਉਹਨੂੰ ਮਕਾਨ ਨੂੰ ਦੁਬਾਰਾ ਤਾਲੇ ਲਗਾਉਣ
ਕਿਹੜਾ ਕਾਹਦਾ ਆਰਡਰ ਲੈਣਾ?
ਜਦੋਂ ਪੋਜੈਸ਼ਨ ਹੀ ਬੈਂਕ
ਲਈ?
ਨਾ, ਉਹ ਤਾਂ ਬੈਂਕ ਨੇ ਲਾਇਆ, ਬੈਂਕ ਦਾ ਪੋਜੈਸ਼ਨ ਆ, ਬੈਂਕ ਦਾ ਮਾਲਕ ਆ
ਦਾ, ਪੋਜੈਸ਼ਨ ਹੀ ਬੈਂਕ ਦਾ, ਫਿਰ ਤੁਸੀਂ ਗੱਲ
ਨਾਲ ਤੁਸੀਂ ਗਏ, ਮੇਰਾ ਗੱਲ ਸੁਣੋ, ਬੈਂਕ ਮਾਲਕਾ ਦਾ ਮਤਲਬ ਜਿਹੜਾ ਸਮਾਨ ਚੋਰੀ ਹੋਇਆ ਉਹਦਾ ਮਤਲਬ ਬੈਂਕ ਨੇ ਕੀਤਾ ਨਾ।
ਬੈਂਕ ਦਾ। ਮੈਂ ਮੌਕਾ ਵੇਖਣ ਗਿਆ। ਇਹਦਾ ਸਮਾਨ ਚੋਰੀ ਹੋਇਆ,
ਜਿਹੜਾ ਬੈਂਕ ਨੂੰ ਉਹਦਾ ਸਾਰੇ ਤਾਲੇ ਖੁੱਲੇ, ਸਾਡੇ ਕੋਲ ਵੀ ਵੀਡੀਓ ਹੈਗੀਆਂ ਵਾ, ਤਾਲੇ ਖੁੱਲੇ, ਸੀਲਾਂ ਟੁੱਟੀਆਂ ਹੋਈਆਂ, ਮਕਾਨ ਦੇ ਅੰਦਰ ਸਾਰੀ ਤੋੜ ਫੰਨ ਹੋਈ ਆ, ਸਾਰਾ ਕੁਝ ਹੋਇਆ ਆ।
ਕੋਈ ਗੱਲ ਨਹੀਂ, ਉਹੀ ਗੱਲ ਤਸਦੀਕ ਕਰਨ ਲੱਗੇ ਆ ਵੀ ਉਹ ਕਿੰਨੇ ਤੋੜੀਆਂ, ਉਹ ਕਿੰਨੇ ਤੋੜੀਆਂ, ਉਹੀ ਗੱਲ ਤਸਦੀਕ ਕਰਨ ਲੱਗੇ।
ਹਾਂਜੀ
ਠੀਕ ਆ ਜੀ, ਹੋਰ ਕੋਈ ਗੱਲ, ਹੋਰ ਗੱਲ ਦੱਸੋ ਜੀ।
ਹਾਂਜੀ, ਉਹ ਤੁਸੀਂ ਜਦੋਂ ਮਕਾਨ ਦਾ ਉੱਥੇ ਮੌਕਾ ਵੇਖਣ ਗਏ ਜੇ, ਤੁਸੀਂ ਕੰਪਲੇਂਟਡ ਦੇ ਨਾਲ ਗਏ ਜੇ, ਲੈ ਕੇ ਸੱਦਿਆ ਜਿਹਨੂੰ, ਜਿਨ੍ਹਾਂ ਦਾ ਮਕਾਨ ਸੀਗਾ ਉੱਥੇ?
ਕਿਹੜਾ ਕੰਪਲੇਂਟ? ਕਿਹੜਾ ਕੰਪਲੇਂਟ? ਮੇਰੇ ਕੋਲ ਤਾਂ ਕੰਪਲੇਂਟ ਬੈਂਕ ਆਈ ਆ, ਮੈਨੂੰ ਨਹੀਂ ਹੋਰ ਕਿਸੇ ਕੰਪਲੇਂਟ ਦਾ ਅਜੇ ਪਤਾ।
ਅੱਛਾ, ਤੁਹਾਡੇ ਕੋਲ ਬੈਂਕ ਆਈ ਆ ਕੰਪਲੇਂਟਡ ਦਾ ਮਤਲਬ ਜਿਹੜਾ ਦਰਖਾਸਤ ਕਰਤਾ ਸੀਗਾ ਉਹਦੀ ਦਰਖਾਸਤ ਤੁਸੀਂ ਅਜੇ ਤੱਕ ਵੇਖੀ ਵੀ ਨਹੀਂ ਆ।
ਹਾਂ, ਨਹੀਂ, ਦਰਖਾਸਤ ਚੱਲ ਰਹੀ, ਇਸੇ ਕਰਕੇ ਉੱਥੇ ਗਏ ਮੌਕਾ ਵੇਖਣ ਮੈਨੂੰ।
ਤੁਸੀਂ ਮੌਕਾ ਦਰਖਾਸਤ ਬੈਂਕ ਕਰਕੇ ਵੇਖਣ ਗਏ ਜੇ?
ਹਾਂ, ਬੈਂਕ ਕਰਕੇ, ਬੈਂਕ ਵਗੈਰਾ ਮੇਰੇ ਕੋਲ ਆਇਆ, ਬੈਂਕ ਦੇ ਮੁਲਾਜ਼ਮ।
ਬੈਂਕ ਕਰਕੇ, ਬੈਂਕ ਦੇ ਮਗਰ ਗਏ ਜੇ ਤੁਸੀਂ, ਬੈਂਕ ਕਰਕੇ ਗਏ ਜੇ। ਅੱਛਾ, ਤੁਸੀਂ ਜਿਹੜੀ ਦਰਖਾਸਤ ਤੁਹਾਨੂੰ ਰੰਜਨਦੀਪ ਕੌਰ ਨੇ ਦਿੱਤੀ ਸੀ ਉਹਦਾ ਕੀ ਕੀਤਾ ਫਿਰ?
ਹਾਂਜੀ, ਬੈਂਕ ਕਰਕੇ ਉਹਦਾ ਵੀ ਕਰ ਰਹੇ, ਉਹਦਾ ਵਿੱਚ ਆ ਜਾਏਗਾ।
ਕੀ ਕਰ ਰਹੇ ਜੇ ਉਹਦਾ? ਕੀ ਕਰ ਰਹੇ ਜੇ?
ਉਹਨੇ ਦੇਖੋ, ਉਹ ਬੈਂਕ ਦੇ ਜਿਹੜੀ ਚੱਲ ਰਹੀ ਹੈ, ਜਿਹੜੀ ਰਾਤੀ ਵਕੂਆ ਆਇਆ ਉਹਦੀ ਗੱਲ ਕਰ ਰਹੇ, ਮੈਂ ਉਹਦੀ ਗੱਲ ਕਰ ਰਿਹਾ।
ਹਾਂਜੀ, ਜਿਹੜਾ ਪਹਿਲਾਂ ਵਕਵਾ ਆਇਆ ਉਹਦਾ ਕੀ ਕਰ ਰਹੇ ਜੇ?
ਜਿਹੜਾ ਗਾਰਡ ਨੂੰ ਉੱਥੋਂ ਚੁੱਕ ਕੇ ਖੜਿਆ, ਉਹਦਾ ਵੀ ਕਰ ਲਾਂਗੇ, ਉਹਦਾ ਵੀ ਕਰ ਲਾਂਗੇ, ਉਹਦਾ ਵੀ ਕਰ ਲਾਂਗੇ,
ਉਹਦੇ ਬਾਰੇ ਕੀ ਕਰ ਰਹੇ ਜੇ ਸਰ? ਉਹਦੇ ਤੇ ਕੀ ਕਰ ਰਹੇ ਜੇ? ਮੈਂ ਪੁੱਛਣ ਦੀ, ਤੁਹਾਡੇ ਕੋਲ 20 ਤਰੀਕ ਦੀ ਦਰਖਾਸਤ ਆਈ, ਉਹਦੇ ਚ ਹੁਣ ਤੱਕ ਕੀ ਕੀਤਾ?
ਜੋ ਫੈਕਟ ਆਉਣਗੇ ਕਰਾਂਗੇ ਉਹਦੇ।
ਉਹਦੀ ਵੇਖ ਲਾਂਗੇ ਨਾਲ,
ਜਿਹੜੀ ਗੱਲ
ਮੈਂ ਉਹੀ ਪੁੱਛਣ ਦੀ ਸਰ, ਉਹਦੇ ਚ ਕੀ ਕਰ ਰਹੇ ਜੇ?
ਉਹਦਾ ਵੀ ਕਰ ਲਾਂਗੇ। ਉਹਨਾਂ ਦੇ ਜਿਹੜੇ ਇਲਜ਼ਾਮ ਆ ਉਹ ਵੀ ਤਸਦੀਕ ਕਰ ਲਾਂਗੇ।
ਕੀ ਕਰ ਰਹੇ ਜੇ? ਕਦੋਂ ਕਰ ਰਹੇ ਜੇ ਉਹਦਾ ਤਸਦੀਕ? ਜਿਹੜਾ ਉਹਨੂੰ ਔਰਤ ਨੂੰ, ਇੱਕ ਲੇਡੀਜ਼ ਨੂੰ, ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ, ਲੋਕ ਇੱਕ ਵਕੀਲ ਕੱਲੇ ਨੂੰ ਤੁਸੀਂ ਅੰਦਰ ਲੌਕ ਕਰਕੇ ਕੱਲੀ ਨੂੰ ਕਾਹਦੇ ਰੱਖਿਆ ਤੇ ਐਨੇ ਜਾਣੇ
ਨਹੀਂ ਨਹੀਂ, ਹੁਣ ਹਲੋ ਆਸੇ ਦਰਵਾਜ਼ਾ ਖੋਲੋ।
ਵਕੀਲ ਨਹੀਂ ਹੈਗੇ
ਕੈਮਰੇ ਚਲਾਏ
ਇਹ ਜਿਹੜੇ
ਇਹ ਲੇਡੀਜ਼ ਆ, ਇੱਥੇ ਲੇਡੀਜ਼ ਲਾ ਕੇ ਬੈਠੇ ਆ, ਲੇਡੀਜ਼ ਬੈਠੀ ਲਾਗੇ।
ਹੋਏ ਜੇ। ਆਹ ਦੇਖੋ, ਆਹ ਸਾਰੇ ਆਹ ਦੇਖੋ, ਇੱਕ ਕੱਲੀ
ਆਹ ਲੇਡੀਜ਼ ਲਾ ਕੇ ਬੈਠੇ ਲੇਡੀਜ਼, ਆਹ
ਨਵੇਂ ਕੰਮ ਪਾਤਾ
ਕੱਲੀ ਨੂੰ ਡਰਾ ਰਹੇ ਜੇ ਆ ਦੇਖੋ
ਵੇਖੋ, ਆਹ ਲੇਡੀਜ਼ ਲਾ ਕੇ ਬੈਠੇ ਆ।
ਦਬਕੇ ਤੁਸੀਂ ਮਾਰਦੇ ਐਸਐਚਓ ਨੂੰ ਆ ਕੇ।
ਜੀ, ਮੈਂ ਵਕੀਲ ਕੱਲੀ ਬੈਠੀ ਆ, ਮੈਂ ਤਾਂ ਵਕੀਲ ਆ ਕੇ ਐਸਐਚਓ ਨੂੰ ਗੱਲ ਪੁੱਛਣ ਦਾ ਮੈਨੂੰ ਰਾਈਟ ਆ।
ਇੱਕ ਮਿੰਟ, ਮੈਂ ਰਾਈਟ ਆ, ਮੈਂ ਦੇ ਰਿਹਾ ਜਵਾਬ ਤੁਹਾਨੂੰ। ਤੇ ਤੁਹਾਨੂੰ ਗੱਲ ਸੁਣੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਸਾਰੇ ਬੈਂਕ ਹਾਜ਼ਰ ਨੇ।
ਹਾਂ, ਮੈਂ ਤਾਂ ਹੀ ਕਹਿ ਰਹੀ ਹਾਂ ਨਾ। ਹਲੋ ਬੁਲਾਓ। ਹਾਂਜੀ, ਕੌਣ?
ਤੁਹਾਨੂੰ ਕਿਸੇ ਨੇ ਕੋਈ ਗੱਲ, ਤੁਸੀਂ ਮੈਨੂੰ ਪੁੱਛਣ
ਮੈਮ, ਖਤਮ ਹੋ ਰਹੀ ਹੈ ਨਹੀਂ।
ਜਿਹੜੀ ਰੰਜਨਦੀਪ ਨੂੰ, ਹਾਂ, ਰੰਜਨਦੀਪ ਨੂੰ ਜਿਹੜੀ ਕੱਲ ਉਹਨੇ ਆਪਣੀ ਦਰਖਾਸਤ ਦਿੱਤੀ ਹੈ, ਜਿਹੜਾ ਉਹਨੂੰ ਕਹੀ, ਉਹਦਾ ਕੀ ਕੀਤਾ ਸਰ ਹੁਣ ਤੱਕ?
ਆਏ ਹੋ, ਮੇਰੇ ਦਫ਼ਤਰ ਆਏ ਹੋ ਤੁਸੀਂ। ਹਾਂ, ਮੈਂ ਨਹੀਂ ਨਹੀਂ, ਮੇਰੀ ਇੱਕ ਗੱਲ ਸੁਣੋ, ਤੁਸੀਂ ਵਕੀਲ ਹੋ ਨਾ, ਤੇ ਵਕੀਲਾਂ ਵਾਲੀ ਗੱਲ ਕਰੋ।
ਉਹ ਕੱਲ ਦੇ ਉਹਦੇ ਬਿਆਨ ਨੋਟ ਕੀਤੇ, ਉਹਦੇ ਚ ਕੀ ਕੀਤਾ ਆਪਾਂ? ਹਾਂਜੀ ਹਾਂਜੀ, ਵਕੀਲਾਂ ਵਾਲੀ ਗੱਲ ਕਰ ਰਹੀ ਹਾਂ।
ਮੈਂ ਮੌਕੇ ਤੇ ਆਇਆ, ਮੌਕਾ ਵੇਖ ਕੇ ਆਇਆ, ਬੈਂਕ ਦੇ ਬਿਆਨ ਦਰਜ ਕਰਾਂਗਾ, ਜਿਹੜਾ ਤੁਹਾਡਾ ਕੰਪਲੇਂਟ ਹੈ ਉਹਦੇ ਬਿਆਨ ਦਰਜ ਕਰਾਂਗਾ, ਜੋ ਬਣਦੀ ਉਹ ਕਾਰਵਾਈ ਕਰਾਂਗਾ।
ਅੱਛਾ ਅੱਛਾ, ਜਦੋਂ ਤੁਸੀਂ ਮੌਕਾ ਵੇਖਣ ਗਏ, ਜੇ ਤੁਸੀਂ ਨਾਲ ਕੰਪਲੇਂਟ ਨੂੰ ਖੜਿਆ ਅੰਦਰ ਵੀ ਤੇਰਾ ਸਾਰਾ ਸਮਾਨ ਤੋੜ ਫੋੜ ਕੀਤਾ ਗਿਆ, ਸਾਰਾ ਖੋਲਿਆ ਗਿਆ ਵਾ, ਵੇਖਿਆ ਗਿਆ ਤੁਸੀਂ?
ਕਿਹਨੂੰ ਖੜਿਆ? ਕਿਹਨੂੰ ਕੰਪਲੇਂਟ ਨੂੰ? ਮੈਨੂੰ ਤੇ ਇਹਦੇ ਬਾਰੇ ਮੈਨੂੰ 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 ਮੈਂ ਵੇਖਿਆ ਜੀ, ਮੈਂ ਅੰਦਰ ਜਾ ਕੇ ਕੋਲ ਨਹੀਂ ਵੇਖਿਆ, ਮੈਂ ਜਾ ਕੇ ਬੈਂਕ ਨੇ ਦੱਸਿਆ।
ਉਹ ਵੇਖਿਆ ਜਾ ਕੇ? ਅੰਦਰ ਜਾ ਕੇ ਤੁਸੀਂ ਵੇਖਿਆ ਨਹੀਂ? ਤੁਸੀਂ ਮਕਾਨ ਦੇ ਅੰਦਰ ਐਂਟਰ ਹੋਣ ਦੇ ਜੇ।
ਹਾਂ, ਹੋਣ ਡਿਆ।
ਹਾਂ, ਤੇ ਤੁਸੀਂ ਅੰਦਰ ਜਾ ਕੇ ਵੇਖਿਆ ਜਿਹੜਾ ਉਹਦਾ ਸਾਰਾ ਸਮਾਨ ਖੋਲਿਆ ਗਿਆ? ਬੈਂਕ ਨੇ ਜਦੋਂ ਉਹਨਾਂ ਦੀ ਕਬਜ਼ੇ 'ਚ ਸੀ ਨਾ ਮਕਾਨ, ਇਹਨਾਂ ਨੇ ਸੀਲ ਲਾ ਕੇ ਨਾ ਮਕਾਨ ਨੂੰ, ਜਿਨ੍ਹਾਂ ਨੇ ਆਪਣਾ ਸਿਕਿਉਰਿਟੀ ਗਾਰਡ ਵੀ ਰੱਖਣਾ ਸੀ, ਐਜ਼ ਪਰ ਲਾਅ ਤੁਹਾਨੂੰ ਦੱਸਣ ਦੀ ਆ, ਠੀਕ ਹੈ ਨਾ?
ਹਾਂ ਹਾਂ, ਮੈਨੂੰ ਲੋ ਆਉਂਦਾ ਮੈਨੂੰ ਲੋ।
ਇਹਨਾਂ ਨੇ ਆਪਣਾ ਸਿਕਿਉਰਿਟੀ ਗਾਰਡ ਆਉਂਦਾ ਹੈ ਨਾ? ਨਹੀਂ, ਵੈਸੇ ਜਿੰਨਾ ਕਿ ਪੁਲਿਸ ਵਾਲਿਆਂ ਨੂੰ ਆਉਂਦਾ ਹੁੰਦਾ, ਮੈਨੂੰ ਪਤਾ ਹੀ ਹੁੰਦਾ ਵਾ, ਠੀਕ ਹੈ ਨਾ?
ਚਲੋ ਕੋਈ ਗੱਲ ਨਹੀਂ, ਤੁਸੀਂ ਨਾ
ਤੁਸੀਂ ਆਪਣਾ ਕੰਮ ਕਰੋ,
ਮੈਨੂੰ ਆਉਂਦਾ,
ਆਪਣੀ ਥੋੜੀ ਜਿਹੀ ਨਾ ਪਰਿਭਾਸ਼ਾ ਨੂੰ ਚੇਂਜ ਕਰੋ,
ਤੁਸੀਂ ਪੁਲਿਸ ਦੇ ਗੁੰਡੇ ਗੱਲਾਂ ਕਰਨ।
ਮੇਰੀ ਪਰਿਭਾਸ਼ਾ ਬਿਲਕੁਲ ਠੀਕ ਹੈ, ਮੇਰੀ ਪਰਿਭਾਸ਼ਾ ਬਿਲਕੁਲ ਠੀਕ ਆ।
ਠੀਕ ਹੈ ਨਾ? ਆਪਣੀ ਪਰਿਭਾਸ਼ਾ ਚੇਂਜ ਕਰੋ। ਉਹ ਨਾ ਹੋਵੇ ਮੇਰੀ ਡਿਊਟੀ 'ਚ ਰੁਕਾਵਟ ਪਾਉਣ ਦਾ ਤੁਹਾਨੂੰ ਕੋਈ ਹੋਰ ਖਮਿਆਜਾ ਭੁਗਤਣਾ ਪਵੇ।
ਤੁਹਾਨੂੰ ਇੰਨਾ ਪਤਾ, ਮੇਰੇ ਦੇ ਅੱਗੇ ਇੱਕ ਝੂਠਾ ਪਰਚਾ ਕੀਤਾ ਸੀ।
ਮੈਨੂੰ ਪਤਾ, ਮੈਂ ਜਾਣਦਾ ਤੁਹਾਨੂੰ, ਮੈਂ ਜਾਣਦਾ ਹਾਂ, ਤਾਂ ਮੈਨੂੰ ਤੁਸੀਂ ਡਰਾ ਨਹੀਂ ਸਕਦੇ, ਮੈਨੂੰ ਤੁਸੀਂ ਧਮਕੀ ਨਹੀਂ ਦੇ ਸਕਦੇ।
ਹਾਂ, ਫਿਰ ਜਾਣਦੇ ਜੇ ਤੇ ਮੈਂ ਵੀ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਜੇ, ਤੇ ਮੈਨੂੰ ਵੀ ਨਹੀਂ ਤੁਸੀਂ ਡਰਾ, ਤੁਸੀਂ ਮੈਨੂੰ ਡਰਾਉਂਦੇ ਜੇ। ਸਾਰੇ ਪੁਲਿਸ ਵਾਲੇ ਇਕੱਠੇ ਕਰਕੇ ਅੰਦਰ ਮੈਨੂੰ ਬਿਠਾ ਕੇ ਤੇ ਮੈਨੂੰ ਕੱਲੀ ਨੂੰ ਤੁਸੀਂ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਨ ਦੇ ਜੇ, ਨਾਲ ਮੇਰੀਆਂ
ਹਾਂ, ਤੁਸੀਂ ਕੋਈ ਗੱਲ ਨਹੀਂ,
ਆ ਗਏ ਮੇਰੇ ਜੀ ਵੀ ਆ ਗਏ ਸਾਰੇ।
ਚਾਰ ਜਾਣੇ ਵੀਡੀਓ ਸ਼ੂਟ ਕਰਨ ਦੇ ਜੇ।
ਤੁਸੀਂ ਮੈਨੂੰ, ਮੇਰੀ ਇੱਕ ਗੱਲ ਸੁਣੋ,
ਆਹ ਵੇਖੋ, ਸਾਰੇ ਵੀਡੀਓ
ਨਹੀਂ, ਆਪਾਂ ਪਤਾ ਕੀ
ਤੁਸੀਂ ਮੈਨੂੰ ਧਮਕੀਆਂ
ਸ਼ੂਟਾਂ
ਕਰੀਏ ਮੈਡਮ?
ਦੇ ਰਹੇ
ਇੱਕ
ਕਰਨ ਦੇ ਜੇ
ਹੋ,
ਮਿੰਟ, ਇੱਕ ਮਿੰਟ,
ਮੇਰੀਆਂ ਕੱਲੀਆਂ।
ਕੋਈ ਪ੍ਰੋਬਲਮ ਨਹੀਂ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ।
ਇੱਕ ਮਿੰਟ ਮੈਡਮ, ਇੱਕ ਮਿੰਟ, ਇੱਕ ਮਿੰਟ ਮੈਡਮ ਸਾਹਿਬ।
ਤੁਸੀਂ ਮੈਨੂੰ ਤੁਹਾਨੂੰ ਡਰਾ ਰਹੇ, ਧਮਕਾ, ਤੁਸੀਂ ਮੇਰੇ ਕੋਲ ਆਏ ਹੋ, ਤੁਸੀਂ ਮੇਰੇ ਕੋਲ ਆਏ ਪੁੱਛਣ।
ਤੁਸੀਂ ਮੈਨੂੰ ਡਰਾ ਧਮਕਾ ਰਹੇ ਜੇ, ਪਰ ਮੈਂ ਡਰਦੀ ਨਹੀਂ ਨਾ ਪੁਲਿਸ ਤੋਂ,
ਕੋਈ ਗੱਲ ਨਹੀਂ, ਨਾ ਡਰੋ,
ਓਹੋ,
ਮੈਂ ਡਰਦੀ ਨਹੀਂ। ਤੁਸੀਂ ਡਰਾ ਨਹੀਂ ਨਹੀਂ ਡਰਾ ਤਾਂ ਰਹੇ ਜੇ ਤੁਸੀਂ ਮੈਨੂੰ,
ਅਸੀਂ ਤੁਹਾਨੂੰ ਡਰਾਉਂਦੇ ਵੀ ਨਹੀਂ।
ਇੱਕ ਮਿੰਟ,
ਨਾਲ ਮੈਨੂੰ ਝੂਠਾ ਪਰਚਾ ਦੇਣ ਦਾ ਤੁਸੀਂ ਮੈਨੂੰ ਧਮਕੀ ਲਾ ਰਹੇ
ਨਹੀਂ,
ਇੱਕ ਮਿੰਟ,
ਜੇ ਵੀ ਮੇਰੇ
ਤੁਸੀਂ
ਆਏ ਸਾਡੇ ਉਹ
ਥਾਣੇ ਦੇ ਅੰਦਰ।
ਮੈਨੂੰ ਡਰਾ ਰਹੇ ਹੋ।
ਇੱਕ ਮਿੰਟ ਮੈਡਮ ਜੀ,
ਤੁਸੀਂ ਜਾਓ ਜੀ, ਤੁਸੀਂ ਇਸ ਤਰ੍ਹਾਂ ਕਰੋ,
ਹਾਂਜੀ,
ਇੱਕ ਮਿੰਟ।
ਤੁਸੀਂ ਉੱਥੇ ਬੈਠੋ, ਮੈਂ ਤੁਹਾਨੂੰ ਦੁਬਾਰਾ ਪਹਿਲਾਂ ਇਹਨਾਂ ਦਾ ਬਿਆਨ ਦਰਜ ਕਰ
ਪਤਾ ਕੀ ਗੱਲ?
ਹਾਂ,
ਲਾਂ, ਫਿਰ ਮੈਂ ਤੁਹਾਨੂੰ ਦੱਸਦਾ, ਸਾਦਾ ਤੁਹਾਨੂੰ।
ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂਜੀ,
ਉਹ ਪੁਲਿਸ ਅਫਸਰ ਨੇ,
ਹਾਂ
ਅੱਛਾ,
ਆਪਾਂ ਤੁਸੀਂ ਵੀ ਠੀਕ ਹੈ, ਤੁਸੀਂ ਵੀ ਮਤਲਬ ਆਪਣੇ ਵਕੀਲ ਸਾਹਿਬ ਹੋ, ਪਰ
ਹਾਂ, ਠੀਕ ਹੈ ਨਾ ਗੱਲ? ਏਦਾਂ
ਹਾਂਜੀ।
ਲੇਕਿਨ ਆਪਾਂ ਬੜੇ ਚੰਗੇ ਤਰ੍ਹਾਂ ਕਾਨੂੰਨ ਦੇ ਨਾਲ
ਨਹੀਂ ਹੋਣਾ, ਕਾਨੂੰਨ ਤੇ ਲਾ ਮੁਤਾਬਕ ਹੋਏਗਾ ਸਾਰਾ ਕੁਝ।
ਤੇ ਮੈਂ ਕਾਨੂੰਨ ਮੈਂ ਤਾਂ ਉਹਨਾਂ ਨੂੰ ਹੀ ਪੁੱਛਿਆ
ਉਹਨਾਂ ਨੂੰ ਆਪਾਂ ਇੱਜ਼ਤ ਦਈਏ, ਇੱਜ਼ਤ ਲਈਏ,
ਹਾਂ,
ਨਹੀਂ ਨਾ, ਤੇ ਮੈਂ ਇੱਜ਼ਤ ਪੁੱਛਣ ਦਿਆਂ।
ਠੀਕ ਹੈ ਨਾ? ਬਾਕੀ ਸਾਡੀ ਰਹੀ ਉਹਨਾਂ ਦੀ ਗੱਲ, ਇੱਕ ਨਹੀਂ ਨਹੀਂ, ਬਾਕੀ ਰਹੀ ਉਹਨਾਂ ਦੀ ਗੱਲ, ਆਪਾਂ ਉਹਨਾਂ ਦੀ ਵੀ ਗੱਲ ਆਪਾਂ ਕਰ ਸਕਦੇ ਹਾਂ, ਠੀਕ ਹੈ?
ਕੋਈ ਗੱਲ ਨਹੀਂ। ਤੁਸੀਂ ਜੀ ਇਸ ਤਰ੍ਹਾਂ ਕਰੋ ਜੀ, ਸੁਣੋ ਜੀ, ਮੈਂ ਤੁਸੀਂ ਜਿਹੜਾ ਤੁਹਾਡਾ ਮਦਈ ਆ, ਜਿਹੜਾ ਤੁਸੀਂ ਤੁਹਾਡਾ, ਜਦੋਂ ਮੈਂ ਇਹਨੂੰ ਬੁਲਾਵਾਂਗਾ ਉਹਨੂੰ ਲੈ ਕੇ ਆ ਜਾਓ, ਇਹਨਾਂ ਨੂੰ ਪਰਵਾਨਾ ਦੱਸ ਦਿਓ ਕਦੋਂ
ਆਪਾਂ ਏਦਾਂ ਨਾ ਬੋਲੀਏ।
ਆਪਣੀ ਸਟੇਟਮੈਂਟ ਲਿਖਾ ਲਓ।
ਕਰ। ਤੁਸੀਂ ਇਸ ਤਰ੍ਹਾਂ ਨਹੀਂ, ਮੈਨੂੰ ਆਪਣਾ ਉਹਨਾਂ ਦਾ ਬਿਆਨ ਦਰਜ ਕਰ ਲੈਣ ਦਿਓ। ਤੁਸੀਂ ਜਿਹੜਾ ਮਦਈ ਆ, ਜਿਹੜਾ ਤੁਹਾਡਾ ਕੰਪਲੇਂਟ ਆ, ਉਹਨੂੰ ਵੀ ਸੱਦ ਲਾਂਗੇ ਆਪਾਂ।
ਅੱਛਾ ਸਰ, ਜਿਹੜਾ ਕੰਪਲੇਨ ਕਰਨ ਨੇ ਜਿਹਦੇ ਨਾਲ ਕੁੱਤੇ ਚੁੜੇ ਕਿਹਾ, ਉਹਦਾ ਕੱਲ ਦਾ ਬਿਆਨ ਨੋਟ ਕੀਤਾ, ਉਹਦੇ ਵਿੱਚ ਸਰ ਕੀ ਕੀਤਾ ਆਪਾਂ ਹੁਣ ਤੱਕ?
ਉਹ ਕੋਈ ਗੱਲ ਨਹੀਂ,
ਉਹਨਾਂ ਨੇ ਜੋ ਕੰਮ ਕਰਨਾ।
ਜੇਕਰ ਉਹਨਾਂ ਨੂੰ ਤੁਸੀਂ ਜਿਹੜੇ ਲਫ਼ਜ਼ ਕਹਿ ਰਹੇ ਹੋ ਉਹ ਦੌਰਾਨੇ ਤਫਤੀਸ਼ ਉਹ ਵੀ ਕਰ ਲਾਂਗੇ ਅਸੀਂ ਉਹਨੇ ਵੀ ਨਹੀਂ ਕਰ ਰਹੇ।
ਹਾਂਜੀ ਹਾਂਜੀ। ਤੇ ਅੱਛਾ ਸਰ, ਤੁਹਾਡੇ ਕੋਲ ਦਰਖਾਸਤ ਪਹਿਲਾਂ ਦੀ ਆਈ ਵੀ ਮੇਰਾ ਸਮਾਨ ਬੈਂਕ ਚੋਰੀ ਕਰਕੇ ਲੈ ਕੇ ਜਾ ਰਿਹਾ, ਮੇਰਾ ਸਮਾਨ ਇਹਨਾਂ ਨੂੰ ਮਕਾਨ ਨੂੰ ਤਾਲੇ ਮਾਰਨ ਦਾ ਰਾਈਟ ਆ, ਉਹਨਾਂ ਦਾ ਸਮਾਨ ਬੈਂਕ ਨੂੰ, ਉਹਨਾਂ ਦਾ ਸਮਾਨ ਜਿਹੜਾ ਉਹ ਲੈਣ ਦਾ ਇਹਨਾਂ ਨੂੰ ਕੋਈ ਰਾਈਟ ਨਹੀਂ।
ਕਿਹਨਾਂ ਨੂੰ? ਇਹੋ ਤੇ ਗੱਲ ਤਸਦੀਕ।
ਤੇ ਜਿਹੜਾ ਸਮਾਨ ਆ ਉਹਨਾਂ ਨੂੰ ਜਾ ਕੇ ਮਿਲਾਇਆ ਵੀ ਅੰਦਰ ਕਿਹੜਾ ਕਿਹੜਾ ਉਹਨਾਂ ਦਾ ਸਮਾਨ ਮੌਜੂਦ ਆ।
ਮੇਰੀ ਇੱਕ ਗੱਲ ਸੁਣੋ ਜੀ, ਇਹੋ ਤੇ ਗੱਲ ਤਸਦੀਕ ਕਰਨੀ ਵੀ
ਹਾਂਜੀ
ਹਾਂ, ਏਦਾਂ ਕਰੋ ਗੱਲ।
ਸਮਾਨ ਚੋਰੀ ਕਰਕੇ ਕਿੰਨੇ ਖੜਿਆ, ਇਹੋ ਤੇ ਗੱਲ ਤਸਦੀਕ ਕਰਨੀ ਆ।
ਹਾਂਜੀ, ਉਹ ਤਸਦੀਕ ਤੇ ਕਰਨਾ, ਪਰ ਜਿਹੜਾ ਉਹਨਾਂ ਦਾ ਅੰਦਰ ਹਜੇ ਸਮਾਨ, ਉਹ ਤਾਂ ਤੁਸੀਂ ਤਸਦੀਕ ਕਰਨਾ ਹੀ ਆ। ਸਮਾਨ ਚੋਰੀ ਕਰਕੇ ਖੜਿਆ, ਜਿਹੜਾ ਅੰਦਰ ਉਹਨਾਂ ਦਾ ਹਜੇ ਵੀ ਸਮਾਨ ਆ ਨਾ, ਉਹ ਸਮਾਨ ਜਾ ਕੇ ਮਿਲਵਾਇਆ, ਉਹ ਦੱਸਣਗੇ ਨਾ।
ਕਿਹੜਾ ਨਾ ਅੰਦਰ ਕਿਹੜਾ ਸਮਾਨ ਅੰਦਰ ਆ? ਤਾਂ ਕੋਈ ਗੱਲ ਨਹੀਂ, ਫਿਰ ਕੀ ਹੈ।
ਉਹ ਇਨਵੈਂਟਰੀ ਬਣੀ ਹੈ ਇਹਨਾਂ ਕੋਲ ਪਹਿਲਾਂ ਹੀ।
ਉਹ ਬਣੀ ਇਨਵੈਂਟਰੀ ਬੈਂਕ ਨੇ ਬਣਾਈ ਹੈ।
ਲਿਆਓ ਸਰ, ਉਹ ਇਨਵੈਂਟਰੀ ਅਸੀਂ ਵੇਖਣਾ ਚਾਹੁੰਦੇ ਆ ਨਾ, ਦਿਖਾਓ।
ਦਿਖਾ ਦਾਂਗੇ ਤੁਹਾਨੂੰ, ਦਿਖਾ ਦਾਂਗੇ ਸਾਰਾ ਕੁਝ ਕਰਾਂ।
ਉਹ ਜਨਾ ਉਹ
ਲਓ ਜੀ, ਤੁਸੀਂ ਆਪਣੀ ਕਾਰਵਾਈ ਕਰੋ, ਠੀਕ ਹੈ?
ਦਿਖਾਓ ਇਨਵੈਂਟਰੀ।
ਤੁਸੀਂ ਆਪਣਾ ਨਾ ਤੁਸੀਂ ਚਲੋ ਜੀ, ਕਰੋ ਬਾਹਰ, ਬਾਹਰ ਚਲੋ, ਦਫ਼ਤਰ ਆਓ ਜੀ, ਬਾਹਰ ਚਲੋ ਤੁਸੀਂ ਸਾਰੇ।
ਚਲੋ ਜੀ, ਬਾਕੀ ਬਾਹਰ ਆਓ ਜੀ, ਚਲੋ ਚਲੋ, ਬਾਕੀ ਬਾਹਰ ਚਲੋ ਜੀ।
ਠੀਕ ਆ, ਤੁਹਾਨੂੰ ਵੀ ਸੱਦਾਂਗੇ ਜੀ। ਉਹ ਜਿਹੜੀ ਮੈਂ ਕਹਿ ਕੇ ਆਇਆ ਨਾ ਉੱਥੇ, ਠੀਕ ਹੈ ਨਾ, ਕੋਈ ਗੱਲ ਨਹੀਂ, ਤੁਹਾਨੂੰ ਵੀ ਕਹਿ ਗਿਆ, ਤੁਹਾਨੂੰ ਵੀ ਉੱਥੇ ਸੱਦਾਂਗੇ। ਜਿਹੜਾ ਉਹ ਦੂਸਰੇ ਪਾਸੇ ਦਾ ਮਦਈ ਆ, ਉਹਨੂੰ ਵੀ ਬੁਲਾਵਾਂਗੇ, ਉਹਦਾ ਪੱਖ ਵੀ ਸੁਣਾਂਗੇ। ਪਹਿਲਾਂ ਬੈਂਕ ਸਾਡੇ ਕੋਲ ਆਈ ਆ, ਅਸੀਂ ਉਹ ਕਰਾਂਗੇ ਤੇ ਤੁਸੀਂ
ਨਹੀਂ ਸਰ, ਪਹਿਲਾਂ ਬੈਂਕ ਨਹੀਂ ਜੀ ਆਈ, ਤੁਹਾਨੂੰ ਗਲਤ ਫਹਿਮੀ ਹੁੰਦੀ ਜੇ।
ਕੋਈ ਗੱਲ ਨਹੀਂ ਜੀ, ਮੈਂ ਮੌਕਾ ਵੇਖ ਕੇ ਆਇਆ ਵਾਂ।
ਪਹਿਲਾਂ ਰੰਜਨਦੀਪ ਤੁਹਾਡੇ ਕੋਲ ਆਈ ਜੇ, ਬੈਂਕ ਨਹੀਂ ਜਾਏ।
ਕੋਈ ਗੱਲ ਨਹੀਂ ਜੀ, ਕੋਈ
ਆਪਾਂ ਸ਼ਾਇਦ ਦਿਮਾਗ ਨੂੰ ਵਰਦੀ ਦੀ ਗਰਮੀ ਆਪਣੀ ਜ਼ਿਆਦਾ ਆ ਗਈ, ਆਪਾਂ ਨੂੰ ਇਹ ਚੇਤਾ ਭੁੱਲ ਗਿਆ।
ਮੈਨੂੰ ਦਿਮਾਗ ਸਾਰਾ ਕੁਝ ਨਾ ਨਾ ਵਾਧੂ ਕਮਾਉਣਾ ਵਾ ਨਾ ਕੋਈ ਗੱਲ ਕਰਨੀ ਆ।
ਨਾ ਨਾ ਸਰ, ਤੁਸੀਂ ਕਿਹਾ ਵੀ ਮੇਰੇ ਕੋਲ ਪਹਿਲਾਂ ਬੈਂਕ ਆਇਆ, ਮੈਂ ਪਹਿਲਾਂ ਨਹੀਂ ਕਿਹਾ ਤੁਹਾਨੂੰ। ਪਹਿਲਾਂ ਤੁਹਾਡੇ ਕੋਲ ਰੰਜਨਦੀਪ ਆਈ ਜੇ।
ਜਿਹੜਾ ਮਰਜ਼ੀ, ਕੋਈ ਗੱਲ ਨਹੀਂ, ਰੰਜਨਦੀਪ ਪਹਿਲਾਂ ਨਹੀਂ ਨਹੀਂ, ਪਹਿਲਾਂ ਇੱਥੇ ਤੁਸੀਂ ਗਲਤੀ ਮੇਰੀ ਨਾ ਠੀਕ ਕਰੋ।
ਮੈਂ ਤਾਂ ਤੁਹਾਡੀ ਗਲਤੀ ਹੀ ਠੀਕ ਕਰਨ ਦੀ ਕੋਸ਼ਿਸ਼ ਕਰਨ ਦੀ ਆ। ਨਾ ਕਰਾਂ ਠੀਕ, ਮਤਲਬ ਕਿ ਤੁਹਾਨੂੰ ਗਲਤੀ ਕਰਨ ਦੇਵਾਂ?
ਸਾਡੇ ਕੋਲ ਜਿਹੜਾ ਮਰਜ਼ੀ ਪਹਿਲਾਂ ਆ ਜੇ, ਬਾਅਦ ਚ ਆ ਜੇ, ਅਸੀਂ ਨਿਆਂ ਹੀ ਕਰਨਾ, ਨਿਆਂ ਹੀ ਕਰਨਾ ਅਸੀਂ।
ਅਸੀਂ ਜਿਹੜਾ ਤੁਸੀਂ, ਅੱਛਾ, ਤੁਸੀਂ ਅਨਿਆਏ ਹੀ ਕਰਦੇ ਜੇ। ਨਹੀਂ, ਤੁਸੀਂ ਇਹੀ ਕਿਹਾ ਮੈਂ ਅਨਿਆਏ ਕਰਦਾ ਵਾਂ।
ਚਲੋ ਜੀ, ਤੁਸੀਂ ਐਦਾਂ ਤੁਸੀਂ ਆਪਣਾ ਨਾ ਤੁਸੀਂ ਨਹੀਂ
ਤੁਸੀਂ ਕਹਿੰਦੇ ਜੀ ਮੈਂ ਅਨਿਆਏ ਕਰਦਾ।
ਆਪਣੀ ਭਾਗ ਨਾਲ ਗੱਲਾਂ ਕਰੋ, ਠੀਕ ਹੈ?
ਤੁਸੀਂ ਤੁਸੀਂ ਚਲੋ ਬਾਹਰ ਚਲੋ ਜੀ, ਬਾਹਰ ਚਲੋ ਤੁਸੀਂ ਭੈਣ ਜੀ ਆਪਣਾ ਬਾਹਰ ਚਲੋ ਜੀ, ਆਪਣਾ ਬਾਹਰ ਚਲੋ, ਬਾਹਰ ਚਲੋ ਜੀ, ਤੁਸੀਂ ਇੱਥੋਂ ਦਫ਼ਤਰ ਤੋਂ ਬਾਹਰ ਚਲੋ।
ਜਿਹੜੀ ਗੱਲ ਸਹੀ, ਚਲੋ ਤੁਸੀਂ ਆਪਣਾ ਕੰਮ ਕਰੋ। ਆਓ ਉੱਥੇ ਬਿਆਨ ਦੂਜੇ ਅਫਸਰ ਕੋਲ ਲਗਾਓ।
ਮੈਂ ਤੁਹਾਡੀ ਵੀ ਪੱਖ ਸੁਣਦਾ ਪਹਿਲਾਂ। ਬੈਠੋ ਜੀ ਤੁਸੀਂ।
ਵਾਹਿਗੁਰੂ।
ਅੱਛਾ, ਤੁਸੀਂ ਮੇਰਾ ਪੱਖ ਨਹੀਂ ਸੁਣਦੇ, ਚਲੋ ਤੁਹਾਡੀ ਮਰਜ਼ੀ।
ਚਲੋ ਨਹੀਂ ਸੁਣਦੇ, ਤੁਹਾਡੀ ਮਰਜ਼ੀ ਹੈ, ਤੁਸੀਂ ਨਾਲ ਕਰਾਓ।